ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ ਉੱਧਰ ਬੀਜਤੀ ਸੀ ਮੂੰਗੀ, ਅੱਜ ਇੱਧਰ ਦੂਜੇ ਖੇਤ 'ਚ ਲੱਗੇ ਆ। ਬਸ ਹੁਣ ਇਸ ਤੋਂ ਬਾਅਦ ਤਾਂ ਹਜੇ ਆਲੂ ਪੱਟਣੇ ਆ ਤੇ ਰੌਣੀ ਹੋਣੀ ਆ, ਫਿਰ ਮੂੰਗੀ ਬੀਜ ਹੋਣੀ ਆ। ਇੰਨਾ ਕੀ ਖੇਤ ਆ, ਇਹ ਮਿਣਾਂਗੇ ਕਿੰਨਾ ਕੁ ਹੈਗਾ। ਫਿਰ ਬਾਹਲੇ ਬੀ ਪੁੱਛੀ ਜਾਂਦੇ ਆ ਵੀਰੇ ਬੀ। ਵੀਰੇ ਦੇਖੋ, ਹਰੇਕ ਮਸ਼ੀਨ ਦੀ ਆਪੋ ਆਪਣੀ ਸੈਟਿੰਗ ਹੁੰਦੀ ਆ ਹਨਾ, ਕਿ ਮੈਂ ਤੁਹਾਨੂੰ ਇਹਦੀ ਦੱਸਾਂ ਉਹ ਨਹੀਂ ਹੁੰਦਾ ਵੀਰੇ ਸਹੀ ਲੋਟ। ਹਰੇਕ ਮਸ਼ੀਨਾਂ ਦਾ ਆਪੋ ਆਪਣੀ ਸੈਟਿੰਗ ਹੁੰਦੀ ਆ। ਅਠਾਰਾਂ ਉੱਨੀ ਕਿਲੋ ਬੀ ਪੈ ਜਾਣਾ ਚਾਹੀਦਾ ਵੀਰੇ ਮੂੰਗੀ, ਬਹੁਤ। ਅਠਾਰਾਂ ਉੱਨੀ ਕਿਲੋ ਬੀ ਪੈ ਜਾਵੇ ਬਹੁਤ। ਹਾਂ ਦੱਸ, ਫੋਨ ਕੀਤਾ ਤੂੰ? ਕੱਲ ਉਹ ਦੂਜਾ ਖੱਤਾ ਬੀਜਿਆ ਸੀਗਾ, ਉਹਦੇ ਤਾਂ ਨਾਲ ਹੀ ਸਪਰੇਅ ਵੱਟਾਂ ਪਾ ਕੇ ਸਪਰੇਅ ਕਰਤੀ, ਇੱਥੇ ਵੀ ਐਵੇਂ ਕਰ ਦੇਣੀ। ਓ ਰੁਕ ਜਾ। ਤੇ ਕੱਲ ਤਾਂ ਸਪਰੇਅ ਸਪਰੂ ਸਾਰਾ ਕੁਝ ਕਰਤਾ ਸੀਗਾ, ਨਾਲ ਹੀ ਵੱਟਾਂ ਪਾ ਕੇ ਕੋਈ ਬੰਦ ਕਰਕੇ ਸਭ ਕੁਝ ਕਰਤਾ ਸੀਗਾ। ਤੇ ਅੱਜ ਹੁਣ ਇਹ 'ਚ ਵੀ ਉਹਦੇ ਸਾਦ ਆਇਆ ਖੜਾ ਟਰੈਕਟਰ ਲੈ ਕੇ, ਨਾਲ ਹੀ ਉੱਤੇ ਸੁਹਾਗਾ ਦੇ ਕੇ ਤੇ ਸੁਹਾਗਾ ਦੇ ਕੇ ਤੇ ਨਾਲ ਹੀ ਉਹ ਕਰ ਦੇਣਾ ਆਪਾਂ, ਵੱਟਾਂ ਪਾ ਦੇਣੀਆਂ ਤੇ ਨਾਲ ਹੀ ਸਟੌਂਪ ਦੀ ਪੈਡੀ, ਜਿਹਨੂੰ ਉਹ ਪੈਂਡੀ ਕਹਿ ਦਿੰਦੇ ਆ ਮੇਰੇ ਖਿਆਲ ਹਨਾ, ਉਹ ਸਪਰੇਅ ਕਰ ਦੇਣੀ ਆ। ਸਵਾ ਤੋਂ ਡੇਢ ਲੀਟਰ ਪਾ ਸਕਦੇ ਆ। ਉਹ ਪੰਪ 'ਚ ਦਵਾਈ ਘੋਲੀ ਪਈ ਆ, ਉਹ ਸਪਰੇਅ ਕਰ ਦਾਂਗੇ ਲਿਆ ਕੇ। ਉੱਨੀ ਵੀਹ ਕਿਲੋ, ਅਠਾਰਾਂ ਤੋਂ ਲੈ ਕੇ ਵੀਹ ਕਿਲੋ ਤੱਕ ਬੀ ਪੈਂਦਾ, ਵੀਹ ਜ਼ਿਆਦੇ ਹੋ ਜਾਂਦਾ, ਸਤਾਰਾਂ ਅਠਾਰਾਂ ਪੈ ਜਾਵੇ ਠੀਕ ਆ ਬਸ। ਰਾਤ ਉਹਨੂੰ ਕਹੀਂ ਇੱਥੇ ਨਾ ਗੇੜਾ ਲਾ ਦੂਗਾ, ਆਹ ਨਹੀਂ ਜਗ੍ਹਾ ਰਹਿ ਜਾਣੀ ਆ। ਆਹ ਦੇ ਤੂੰ ਕਹਾਂ ਐਂ ਕਰਕੇ ਗੇੜਾ ਲਾ ਦੇ। ਆਹ ਸਦੀਕ ਨੂੰ ਮੈਂ ਕਿਹਾ ਸੀ ਖਾਲ ਨਾ ਬਾਹੀਂ, ਪਰ ਫੇਰ ਉਹਨੇ ਖਾਲ ਬਾਤਾ। ਅੱਜ ਚਲਾਤੀ ਆਪਾਂ ਗ੍ਰੇਡਿੰਗ ਡਾਇਮੰਡ ਦੀ। ਪਹਿਲਾਂ ਕੱਲ ਵੀ ਥੋੜਾ ਡਾਇਮੰਡ ਕਰਿਆ ਸੀਗਾ। ਇਹ ਉਹ ਡਾਇਮੰਡ ਆ ਜਿਹਦੇ ਵਿੱਚੋਂ ਆਪਾਂ ਸੀਡ ਨਹੀਂ ਰੱਖਣਾ ਹੈਗਾ, ਇਹ ਸਾਰਾ ਸਟੋਰ ਹੀ ਕਰਨਾ ਉਹਦੇ ਲਈ, ਸੇਲ ਕਰਨ ਲਈ, ਰਾਸ਼ਨ ਦੇ ਤੌਰ ਤੇ ਹੀ ਜਾਣਾ। ਇਹ ਬਹੁਤ ਵਧੀਆ ਸਾਈਜ਼ ਬਣਿਆ, ਵਾਇਰਸ ਵਾਲਾ ਸੀਗਾ ਜਿਹੜਾ ਉਹ ਆਲੂ। ਇਹ ਡਾਇਮੰਡ ਦਾ ਰਾਸ਼ਨ ਬਣ ਰਿਹਾ ਵਾ ਤੇ ਇਹਦੇ ਵਿੱਚ ਕੋਈ ਹਰਾ ਨਹੀਂ ਜਾਣ ਦੇਣਾ, ਐਨ ਪੂਰੀ ਵਧੀਆ ਛਾਂਟ।
ਇਕਵੰਜਾ ਕਿੱਲੋ ਦੀ ਭਰਤੀ ਕਰਾਂਗੇ ਸਟੋਰ ਵਾਲੇ ਮਾਲ ਦੀ ਸਾਰੇ ਦੀ। ਇੱਧਰ ਕਰੋਡਾ ਦਾ ਸਾਈਜ਼ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਇਹ ਨਾ ਆਪਣਾ ਥੋੜਾ ਜਿਹਾ ਜਿਹੜਾ ਘਰ ਦਾ ਵੀ ਸੀਗਾ, ਇਹ ਵੱਧ ਗਿਆ ਸੀਗਾ ਇੰਨਾ ਕੁ ਆਪਣੇ ਕੋਲੇ। ਆਹਾਂ ਕਿੱਲੇ ਤੋਂ ਤਾਂ ਘੱਟ ਹੋਊਗੀ ਜਗ੍ਹਾ। ਤੇ ਬਹੁਤ ਸੋਹਣਾ ਸਾਈਜ਼ ਬਣਿਆ ਹੋਇਆ ਨਾ। ਡਾਕਰ ਮਿੱਟੀ ਨੂੰ ਯਾਰ ਹਰੇਕ ਆਲੂ ਮੰਨਦਾ, ਇਹ ਗੱਲ ਹੈਗੀ ਆ। ਕਈ ਵੀਰ ਕਹਿ ਦਿੰਦੇ ਨਾ ਵੀ ਵੀਰੇ ਕੈੜੀ ਜ਼ਮੀਨ ਦੇ ਵਿੱਚ ਆਲੂ ਹੋ ਜਾਂਦਾ, ਵੀਰੇ ਪੂਰਾ ਵਧੀਆ ਹੁੰਦਾ। ਬਸ ਲਾਲ ਆਲੂ ਦਾ ਤਾਂ ਰੰਗ ਸੋਹਣਾ ਬਣ ਜਾਂਦਾ ਤੇ ਚਿੱਟੇ ਆਲੂ ਦਾ ਰੰਗ ਘੱਟ ਬਣਦਾ। ਹੁਣ ਆਹ ਜਿਵੇਂ ਕਰੋਡਾ ਦੇਖੋ ਚਮਕਦਾ ਪਿਆ, ਸਾਈਜ਼ ਵੀ ਬਹੁਤ ਵੱਡਾ ਵੱਡਾ ਵਾ ਹਨਾ। ਤੇ ਚਿੱਟੇ ਆਲੂ ਦਾ ਰੰਗ ਥੋੜਾ ਜਿਹਾ ਫਿੱਕਾ ਹੋ ਜਾਂਦਾ, ਬਾਕੀ ਲਾਲ ਦਾ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤ ਵਧੀਆ ਸਾਈਜ਼ ਆ ਬਣਿਆ ਹੋਇਆ ਕਰੋਡਾ ਦਾ। ਆ ਦੇਖ ਲਓ, ਪੂਰਾ ਵਧੀਆ ਸਾਈਜ਼ ਆ। ਤੇ ਦੇਖ ਲਓ ਵੀ ਇਹ ਡਾਕਰ ਜ਼ਮੀਨ ਸੀਗੀ ਹਨਾ ਆਪਣੀ, ਹੈਗੀ ਆ ਐਨ ਪੂਰੀ। ਤੇ ਇਹਦੀ ਆਪਾਂ ਬੇਲ ਨਹੀਂ ਸੀ ਵੱਢੀ, ਬੇਲ ਇਹਦੀ ਵੱਢਣੋਂ ਛੱਡਤੀ ਸੀ ਵੀ ਵੱਢਣੀ ਨਹੀਂ ਬੇਲ, ਬੇਲ ਆਪੇ ਹੀ ਸੁੱਕ ਗਈ, ਕਿਉਂਕਿ ਆਪਾਂ ਕਿਹੜਾ ਇਹ ਚੋਂ ਬੀ ਰੱਖਣਾ ਸੀਗਾ। ਜਿਹੜੇ ਚੋਂ ਬੀ ਨਹੀਂ ਰੱਖਣਾ ਉਹਨੂੰ ਕੀ ਕਰਨਾ ਆਪਾਂ ਵੱਢ ਕੇ, ਕੋਈ ਮਤਲਬ। ਆ ਦੇਖ ਲਓ ਡਾਇਮੰਡ ਦਾ ਸਾਈਜ਼ ਵੀ ਬਹੁਤ ਵੱਡਾ ਬਣਿਆ ਹੋਇਆ, ਬਹੁਤ ਵਧੀਆ ਸਾਈਜ਼ ਆ ਡਾਇਮੰਡ ਦਾ ਵੀ ਬਣਿਆ ਹੋਇਆ ਨਾ। ਗਿਣਤੀ 'ਚ ਦਾਣਾ ਵੀ ਬਹੁਤ ਜ਼ਿਆਦਾ ਆ, ਪੂਰਾ ਪ੍ਰੋਪਰ ਸਾਈਜ਼ ਬਣਿਆ ਹੋਇਆ ਸੀ। ਨਾਲੇ ਇਹ ਸਾਰਾ ਬੀ ਵਾਇਰਸ ਵਾਲਾ ਸੀਗਾ, ਆਪਾਂ ਉਮੀਦ ਛੱਡਤੀ ਸੀ ਵੀ ਸ਼ਾਇਦ ਇਹ 'ਚ ਬਣੇ ਨਾ ਸ਼ਾਇਦ, ਤੇ ਤਾਂ ਕਰਕੇ ਫਿਰ ਇਹਦੀ ਵੀ ਨਹੀਂ ਸੀ ਬੇਲ ਵੱਢੀ ਆਪਾਂ, ਇਹਦੀ ਵੀ ਆਪੇ ਹੀ ਸੁੱਕੀ ਆ ਬੇਲ। ਤੇ ਚਲੋ ਵਾਹਿਗੁਰੂ ਨੇ ਦੇ ਤੇ ਦਾਣੇ, ਚਲੋ ਚਾਰ ਵਧੀਆ ਹੀ ਆ, ਜਿੰਨਾ ਨਿਕਲੇ ਹੋਊਗਾ ਠੀਕ ਹੀ ਠੀਕ ਆ, ਸੋਹਣਾ ਹੋ ਜਾਣਾ ਇਹ ਵੀ। ਉਧਰੋਂ ਟਰਾਲੀ ਪੂਰੀ ਫੁੱਲ ਭਰ ਗਈ, ਉਹ ਲੱਗੇ ਹੋਏ ਬੰਦੇ ਲੱਦਣ, ਹਜੇ ਮਾਲ ਬਚ ਜਾਣਾ ਟਰਾਲੀ ਫੁੱਲ ਭਰ ਕੇ।
ਤੇ ਨਾਲ ਹੀ ਇਹਦੇ ਕਰੋਡਾ ਬੀਜਿਆ ਹੋਇਆ ਸੀ, ਬਹੁਤ ਸੋਹਣਾ ਕਰੋਡਾ, ਕਿਉਂਕਿ ਇੱਥੇ ਡਾਇਮੰਡ ਮੁੱਕ ਗਿਆ ਸੀਗਾ ਤੇ ਫਿਰ ਵਿੱਚ ਨਾਰ ਵਾਲੇ ਤਾਂ ਕਰੋਡਾ ਹੀ ਬੀਜਤਾ ਸੀ ਵੀ ਹੋਰ ਕਾਹਨੂੰ ਬੀਜਣਾ ਕੋਈ, ਹਨਾ, ਤਾਂ ਕਰਕੇ ਕਰੋਡਾ ਬੀਜਤਾ ਸੀ ਸੀਗਾ ਆਪਾਂ ਵੀ ਕਰੋਡਾ ਹੀ ਲਾ ਦਿੰਦੇ ਆ, ਤਾਂ ਕਰਕੇ ਕਰੋਡਾ ਲਾਤਾ ਸੀ। ਬਸ ਹੋਰ ਇੱਕ ਅੱਧਾ ਦਿਨ ਆ, ਡਲੇ ਡੁਲੇ ਤੇ ਤਾਂ ਬਥੇਰੇ ਆਉਣ ਲੱਗ ਗਏ ਹੁਣ। ਇਹ ਡਲਿਆਂ ਦਾ ਹੱਲ ਵੀ ਕੋਈ ਕਰਨਾ ਪੈਣਾ, ਨਹੀਂ ਤਾਂ ਔਖਾ ਕਰ ਦੇਣਗੇ। ਹੁਣ ਤਾਂ ਐਂ ਲੱਗਦਾ ਵੀ ਡਾਇਮੰਡ ਦੇ ਹੋਰ ਹੋਣ ਪੰਦਰਾਂ ਵੀਹ ਕਿੱਲੇ, ਉਹ ਵੀ ਕਿਉਂਕਿ ਜਦੋਂ ਪੈਸੇ ਬਣਦੇ ਆ ਉਦੋਂ ਤਾਂ ਕੋਈ ਔਖਾ ਹੀ ਨਹੀਂ ਲੱਗਦਾ। ਪਿਛਲੀ ਵਾਰ ਸਾਲੇ ਪੈਸੇ ਨਹੀਂ ਬਣਦੇ ਸੀ, ਕੁਛ ਹੋਰ ਨਹੀਂ ਸੀ, ਹਨਾ, ਇਉਂ ਹੀ ਲੱਗੀ ਜਾਂਦਾ ਵੀ ਯਾਰ ਇੰਨੇ ਆਲੂ ਕਿਉਂ ਬੀਜ ਲਏ, ਘੱਟ ਬੀਜ ਲੈਂਦੇ ਵੀ ਐਵੇਂ ਸਾਲਾ ਜੱਬ ਪਿਆ ਪਿਆ ਪੱਟਣ ਦਾ ਸਾਂਭਣ ਦਾ, ਇਹੀ ਜੱਬ ਲੱਗਿਆ ਪਿਆ ਸੀ। ਇਹ ਜ਼ਮੀਨ ਇੰਨੀ ਡਾਕਰ ਆ ਕਿ ਬਹੁਤ ਜ਼ਿਆਦਾ ਡਾਕਰ ਸੀ। ਗੁਰਮੇਲ ਬਾਈ ਦੇ ਕਰਾਹ ਦਾ ਟਾਇਰ ਵੀ ਪੈਂਚਰ ਹੋ ਗਿਆ ਲਾਉਂਦੇ ਲਾਉਂਦੇ, ਟਰਾਲੀ ਭਰ ਗਈ ਪੂਰੀ ਫੁੱਲ, ਚੱਲਿਆ ਮਸ਼ੀਨ ਤੇ ਡਾਇਮੰਡ ਆਲੂ ਹੀ ਚੱਲਦੀ ਆ ਗ੍ਰੇਡਿੰਗ। ਬਾਹਲੇ ਵੀਰਾਂ ਦੇ ਨਾ ਮੈਨੂੰ ਮੈਸੇਜ ਤੇ ਕਾਲਾਂ ਆਈ ਜਾਂਦੀਆਂ ਕਿ ਵੀਰੇ ਯਾਰ ਵੀ ਕਣਕ ਵੱਢ ਕੇ ਅਸੀਂ ਮੱਕੀ ਲਾਉਣੀ ਆ, ਕਿਹੜਾ ਵੀ ਵਧੀਆ ਰਹੂ, ਕਣਕ ਵੱਢ ਕੇ ਅਸੀਂ ਮੂੰਗੀ ਲਾਉਣੀ ਆ। ਵੀਰੇ ਦੇਖੋ, ਮੈਂ ਆਪਦੇ ਹਿਸਾਬ ਨਾਲ ਤਾਂ ਇਹੀ ਗੱਲ ਕਹਿੰਦਾ ਹੁੰਦਾ ਕਿ ਨਾ ਹੀ ਲਾਵੋ, ਕਿ ਜੋ ਮੈਨੂੰ ਠੀਕ ਲੱਗਦਾ, ਬਾਕੀ ਮੈਨੂੰ ਪਤਾ ਨਹੀਂ ਕਈ ਏਰੀਏ ਦੇ ਵਿੱਚ ਕਿਹੋ ਜਿਹਾ ਹੁੰਦਾ। ਕਿਉਂਕਿ ਜਿਹੜੀ ਕਣਕ ਵੱਢ ਕੇ ਆਪਾਂ ਮੱਕੀ ਲਾਉਂਦੇ ਹਾਂ ਵੀਰੇ, ਨਾ ਤਾਂ ਉਹਦਾ ਅਚਾਰ ਪੈਂਦਾ ਚੱਜ ਨਾਲ, ਹੈ ਨਾ, ਕਿ ਨਾ ਉਹ 'ਚ ਉਨੇ ਤੱਤ ਹੁੰਦੇ ਆ, ਨਾ ਉਹਦਾ ਦਾਣਾ ਉਨਾ ਵਧੀਆ ਹੁੰਦਾ। ਅਤੇ ਜੇ ਤੁਸੀਂ ਅਚਾਰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਮੁਤਾਬਕ ਤਾਂ ਤੁਸੀਂ ਕਣਕ ਜਿਹੜਾ ਹੁਣ ਕਣਕ ਦੇ ਆਹ ਆਲੂਆਂ ਦੇ ਵੱਢ ਦੇ ਵਿੱਚ ਮੱਕੀ ਬੀਜੀ ਹੋਈ ਆ, ਉਹਦਾ ਤੁਸੀਂ ਅਚਾਰ ਮੁ ਮੱਕੀ ਮੁੱਲ ਲੈ ਲਓ, ਉਦੋਂ ਸਸਤੀ ਪੈ ਜਾਣੀ ਆ। ਅਤੇ ਜਿਹੜੇ ਜੇ ਤੁਸੀਂ ਕਣਕ ਦੇ ਵੱਢ 'ਚ ਮੱਕੀ ਬੀਜਦੇ ਹੋ, ਇੱਕ ਤਾਂ ਤੁਹਾਨੂੰ ਮਿਹਨਤ ਬਹੁਤ ਆਉਂਦੀ ਆ ਉਹਦੇ 'ਤੇ ਉਹਨੂੰ ਪੈਦਾ ਕਰਨ 'ਤੇ, ਠੀਕ ਨਹੀਂ, ਫਿਰ ਉਹ ਮੀਂਹਾਂ 'ਚ ਆ ਜਾਂਦੀ ਆ। ਅਤੇ ਗਿੱਲੇ ਦਾ ਅਚਾਰ ਪਾਇਆ ਕੋਈ ਫਾਇਦਾ ਨਹੀਂ ਹੁੰਦਾ ਵੀਰੇ। ਜਿਹੜਾ ਹੁਣ ਅਚਾਰ ਪੈਣਾ, ਜਿਹੜੀ ਹੁਣ ਦੀ ਮੱਕੀ ਦਾ ਆਲੂਆਂ ਵਾਲੇ ਦਾ, ਉਹਦੇ ਵਰਗੀ ਰੀਸ ਕੋਈ ਮੱਕੀ ਨਹੀਂ ਕਰਦੀ। ਇਹ ਚੀਜ਼ ਤੁਸੀਂ ਚਾਹੇ ਆਪ ਪਰਤਿਆ ਕੇ ਦੇਖ ਲਿਓ ਕਿ ਉਹ ਨਹੀਂ ਉਨਾ ਬੈਨੀਫਿਟ। ਅਤੇ ਜਿਹੜੀ ਮੂੰਗੀ ਆ ਵੀਰੇ, ਮੂੰਗੀ ਦਾ ਤਾਂ ਜੂਆ ਵਾ, ਜੇ ਤਾਂ ਮੀਂਹ ਨਾ ਪਿਆ ਤਾਂ ਵੱਢੀ ਜਾਊਗੀ, ਜੇ ਮੀਂਹ ਪੈ ਗਿਆ ਤਾਂ ਫਿਰ ਪਤਾ ਨਹੀਂ ਵਿੱਚ ਹੀ ਵਾਹੁਣੀ ਪੈਂਦੀ ਆ, ਠੀਕ ਨਹੀਂ ਵੀਰੇ। ਖਰਚੇ ਬਹੁਤ ਆ ਜਾਂਦੇ ਆ ਕਿ ਪੈਸੇ ਵੱਟਣ ਨੂੰ ਨਹੀਂ ਜਗ੍ਹਾ ਹੁੰਦੀ ਜੇ ਆਪਾਂ ਮੱਕੀ ਬੀਜਦੇ ਹਾਂ ਜਾਂ ਮੂੰਗੀ ਬੀਜਦੇ ਹਾਂ, ਠੀਕ ਨਹੀਂ। ਬਾਕੀ ਚਲੋ ਕਿਸੇ ਵੀਰ ਦਾ ਦਾਅ ਲੱਗ ਗਿਆ ਹੋਵੇ ਉਹ ਗੱਲ ਵੱਖਰੀ ਆ, ਅਤੇ ਪਰ ਨਹੀਂ ਹੁੰਦਾ ਇੱਦਾਂ। ਹੈਲੋ, ਬਾਕੀ ਵੀਰੇ ਸਾਰੇ ਵੀਰਾਂ ਦੀ ਆਪੋ ਆਪਣੀ ਮਰਜ਼ੀ ਹੁੰਦੀ ਆ, ਆਪੋ ਆਪਣੀ ਚੁਆਇਸ ਹੁੰਦੀ ਆ, ਹਨਾ, ਵੀ ਕਿਸੇ ਨੂੰ ਕਿਹੜੀ ਵਧੀਆ ਲੱਗਦੀ ਆ ਮੱਕੀ। ਤੇ ਬਾਕੀ ਤੁਸੀਂ ਆਪੋ ਆਪਣੀ ਇੱਛਾ ਅਨੁਸਾਰ ਬੀਜ ਸਕਦੇ ਹੋ, ਉਹ ਨਹੀਂ ਮੈਂ ਕੋਈ ਕਹਿੰਦਾ ਵੀ ਨਾ ਬੀਜੋ, ਹਨਾ। ਤੇ ਪਰ ਮੈਂ ਤਾਂ ਇਹੀ ਰਾਏ ਦਿੰਦਾ ਕਿ ਉਹਦੇ 'ਤੇ ਨਾ ਖਰਚੇ ਬਹੁਤ ਜ਼ਿਆਦਾ ਆਉਂਦੇ ਆ ਤੇ ਨਾ ਹੀ ਬੀਜੋ ਤਾਂ ਚੰਗੀ ਗੱਲ ਆ। ਤੇ ਕਈ ਵੀਰਾਂ ਨੂੰ ਐਂ ਲੱਗਦਾ ਹੋਣਾ ਕਿ ਸ਼ਾਇਦ ਮੈਂ ਉਹੀ ਕਹੀ ਜਾਂਦਾ, ਤੇ ਤੁਸੀਂ ਵੀ ਵੀਰੇ ਆਪ ਪਰਤਿਆ ਕੇ ਦੇਖ ਸਕਦੇ ਹੋ, ਹਨਾ, ਕਿ ਵੀ ਖਰਚੇ ਜ਼ਰੂਰ ਆਉਂਦੇ ਆ ਉਹ ਮੱਕੀ 'ਤੇ। ਪਕਾਵੀਂ ਮੱਕੀ ਤਾਂ ਵੀਰੇ ਉਹ ਤਾਂ ਭੁੱਲ ਕੇ ਵੀ ਨਾ ਬੀਜਿਓ, ਪਕਾਵੀਂ ਮੱਕੀ ਤਾਂ ਵੀਰੇ ਜਮਾਂ ਹੀ ਮੀਂਹਾਂ 'ਚ ਆ ਜਾਂਦੀ ਹੈ। ਤੁਸੀਂ ਆਪਣੇ ਆਪ ਦੇਖਦੇ ਹੋ, ਬਹੁਤ ਬਹੁਤ ਵੀਰ ਕਹਿੰਦੇ ਅਸੀਂ ਪਕਾਉਣੀ ਆ ਮੱਕੀ, ਹਨਾ। ਤੇ ਵੀਰੇ ਉਹਦੇ ਨਾਲ ਤਾਂ ਆਪਦਾ ਝੋਨਾ ਟਾਈਮ ਸਿਰ ਲਾ ਲਓ, ਤੁਹਾਡੇ ਖੇਤੇ 'ਚ ਘਾਹ ਨਹੀਂ ਪੈਦਾ ਹੋਣੇ, ਹੋਰ ਕਿੰਨੇ ਟਾਈਮ ਨਾਲ ਵਿਹਲੇ ਹੋ ਜਾਓਗੇ ਝੋਨਾ ਲਾ ਕੇ, ਹਨਾ। ਤੇ ਹੁਣ ਐਤਕੀ ਬਹੁਤ ਬੁਝਾਂਦ ਹੋਣੀ ਆ ਉਸ ਮੱਕੀ ਦੀ, ਮੈਨੂੰ ਪੱਕਾ ਪਤਾ, ਮੱਕੀ ਤੇ ਮੂੰਗੀ ਦੀ ਤੇ ਪੂਰੀ ਬੁਝਾਂਦ ਹੋਊਗੀ। ਕਿਉਂ? ਕਿਉਂਕਿ ਝੋਨਾ ਲੋਕਾਂ ਨੇ ਐਤਕੀ ਸਾਰਿਆਂ ਨੇ ਛੱਬੀ ਲਾਉਣਾ, ਛੱਬੀ ਦਾ ਬੀਜ ਬਲੈਕ ਕਰ ਦੇਣਾ, ਤੁਸੀਂ ਦੇਖ ਲਿਓ। ਪੱਕੀ ਗੱਲ ਆ, ਜੇ ਨਾ ਬਲੈਕ ਹੋਇਆ ਤੁਸੀਂ ਮੈਨੂੰ ਫੜ ਲਿਓ ਆ ਕੇ, ਨਾ ਜੇ ਛੱਬੀ ਦਾ ਹੋਇਆ। ਤੇ ਬਸ ਪਤਾ ਨਹੀਂ ਆਪਣੇ ਵੀਰਾਂ ਪਤਾ ਨਹੀਂ ਕਿਉਂ ਨਹੀਂ ਸਮਝਦੇ। ਤੇ ਕਣਕ ਦੇ ਵੱਢ ਦੇ ਵਿੱਚ ਨਾ ਤਾਂ ਮੱਕੀ ਕਾਮਯਾਬ ਆ, ਨਾ ਮੂੰਗੀ ਕਾਮਯਾਬ ਆ। ਬਹੁਤ ਮਿਹਨਤ ਕਰਨੀ ਪੈਂਦੀ ਆ, ਕਾਮਯਾਬ ਹੈਗੀ ਆ ਪਰ ਬਹੁਤ ਜ਼ਿਆਦਾ ਮਿਹਨਤ ਕਰਕੇ ਫਿਰ ਫਿਰ ਵੀ ਪਤਾ ਨਹੀਂ ਮੀਂਹਾਂ 'ਚ ਆ ਜਾਂਦੀ ਆ ਜਾਂ ਜਿੱਦਾਂ ਵੀ ਆ। ਆਹ ਦੇਖ ਲਓ ਵੀਰੇ, ਪੂਰੇ ਨਾਲ ਟਾਇਰ ਸੈਂਟਰ 'ਚ ਆਉਂਦੇ ਆ, ਵੀ ਸੈਂਟਰ ਤੋਂ ਮਾੜਾ ਜਿਹਾ ਫਰਕ ਆ ਤੇ ਬਹੁਤ ਵਧੀਆ ਸੈੱਟ ਆ ਐਨ ਪੂਰਾ ਕੰਮ, ਕੋਈ ਮੱਕੀ ਨੂੰ ਨਹੀਂ ਖਰਾਬ ਕਰਦੇ, ਕੋਈ ਕੁਛ ਨਹੀਂ ਹੈਗਾ। ਸਪਰੇਅ ਦਾ ਚੱਲਦਾ ਕੰਮ, ਇਹਦਾ ਤਾਂ ਯਾਰ ਸੌਖ ਹੀ ਬਾਹਲਾ ਵਾ ਆਹ ਸਪਰੇਅ ਵਾਲੇ ਦਾ ਤਾਂ, ਸੱਚੀ ਕਵਾਂ ਤਾਂ ਇਹਦੇ ਵਰਗੀ ਮੌਜ ਤਾਂ ਹੈ ਹੀ ਨਹੀਂ। ਕਿਉਂ ਕੱਲ੍ਹ ਦੇਖੋ ਮੂੰਗੀ ਬੀਜੀ, ਜਦੀ ਨਾਲ ਦੀ ਨਾਲ ਕੰਮ ਹੋ ਗਿਆ, ਹਨਾ। ਹੁਣ ਮੱਕੀ ਦਾ ਵਾ, ਮੱਕੀ ਦਾ ਤਾਂ ਨਾਲ ਦੀ ਨਾਲ ਕੰਮ ਚੱਲੀ ਜਾਂਦਾ। ਦੇਖ ਲਓ ਗਿੱਲਾ ਕਰੀ ਜਾਂਦਾ ਐਨ ਪੂਰਾ ਬੂਟਿਆਂ ਨੂੰ। ਆਪੇ ਜਦੋਂ ਗੋਭ 'ਚ ਪੈਣੀ ਆਪੇ ਕਿੰਨਾ ਉਹ ਫਰਕ ਪੈ ਜਾਂਦਾ ਹਨਾ ਸਪਰੇਅ ਹੋਣ ਦਾ। ਗੋਭ 'ਚ ਦਵਾਈ ਆ ਦੇਖ ਲਓ ਪਈ ਆ, ਐਨ ਪੂਰਾ ਗਿੱਲਾ ਕਰ ਗਿਆ ਇਹਨੂੰ। ਤੇ ਕਿੰਨਾ ਨਜ਼ਾਰੇਦਾਰ ਹੁੰਦਾ। ਆ ਦੇਖ ਲਓ ਲੈ, ਟਾਇਰ ਜਮਾਂ ਨਹੀਂ ਮਿੱਧਦੇ ਹੈਗੇ ਮੱਕੀ ਨੂੰ, ਕੋਈ ਨੁਕਸਾਨ ਨਹੀਂ ਹੈਗਾ, ਪੂਰੇ ਬੈੱਡ ਦੇ ਉੱਤੇ ਆਉਂਦੇ ਆ ਟਾਇਰ। ਮੈਂ ਇਹਨੂੰ ਕਿਹਾ, ਮੈਂ ਕਿਹਾ ਦੂਜੇ ਗੇਅਰ 'ਚ ਚਲਾ ਬਸ, ਇੱਕ ਵਾਰ ਲੀਹਾਂ ਬਣ ਗਈਆਂ, ਉਦੋਂ ਅਗਲੀ ਵਾਰ ਤੇਜ਼ੀ ਕਰ ਲਿਆ ਕਰਾਂਗੇ। ਠੀਕ ਹੈ। ਬਸ ਮੈਂ ਤਾਂ ਸਪਰੇਅ ਅੱਜ ਜਿੱਲ ਕਰਵਾਈ ਹੈ ਇਹਨੂੰ ਮੱਕੀ ਨੂੰ, ਵੀ ਫਿਰ ਪਾਣੀ ਲੱਗ ਜਾਣਾ, ਫਿਰ ਕਿੰਨੇ ਦਿਨ ਸਪਰੇਅ ਨਹੀਂ ਹੋਣੀ, ਤੇ ਅੱਜ ਪੂਰੇ ਟਾਈਮ ਤੇ ਸਪਰੇਅ ਹੋ ਜੂਗੀ ਤਾਂ ਉਹ ਸੌਖਾ ਹੋ ਜੂ।
ਕਿਉਂਕਿ ਫਿਰ ਪਾਣੀ ਲੱਗ ਜਾਣਾ, ਗਿੱਲੇ 'ਚ ਨਹੀਂ ਸਪਰੇਅ ਕਰਨੀ, ਕਿਉਂਕਿ ਗਿੱਲੇ 'ਚ ਐਵੇਂ ਫੌਰੂ ਜਿਹਾ ਪੱਟਿਆ ਜਾਂਦਾ। ਗਿੱਲੇ 'ਚ ਕਰਾਂਗੇ ਤਾਂ ਸਹੀ, ਪਰ ਉਹ ਕਰਾਂਗੇ ਇਕੱਲੀ ਕੱਖਾਂ ਵਾਲੀ। ਹੁਣ ਆਹ ਕਰਕੇ ਦਵਾਈ, ਉਦੋਂ ਬਾਅਦ ਕੱਖਾਂ ਵਾਲੀ ਸ਼ੁਰੂ ਕਰਾਂਗੇ ਸਪਰੇਅ ਕਰਕੇ। ਹਜੇ ਤਾਂ ਖੇਤਾਂ 'ਚ ਕੱਖ ਬਿਲਕੁਲ ਨਹੀਂ ਹੈਗੇ। ਅੱਗੇ ਮੈਂ ਨਾ ਪਹਿਲਾਂ ਨਾਲ ਹੀ ਕਰ ਦਿੰਦਾ ਹੁੰਦਾ ਸੀ ਕੱਖਾਂ ਵਾਲੀ, ਕਿ ਪਹਿਲਾਂ ਹੀ ਪਾ ਦੇਣੀ ਹੈ ਨਾ, ਤੇ ਉਹ ਕੱਖ ਹੁੰਦੇ ਨਹੀਂ ਸੀ ਕਈ ਵਾਰ, ਬਾਅਦ ਚੋਂ ਹਰੇ ਹੋ ਜਾਂਦੇ ਸੀ। ਆਹ ਦੇਖ ਲਓ, ਤੁਹਾਨੂੰ ਅੱਡ ਹੀ ਦੀਂਦਾ, ਉਹ ਜਿੰਨੀ ਜਗ੍ਹਾ 'ਚੋਂ ਲੰਘ ਗਿਆ ਗਿੱਲਾ ਕਰ ਗਿਆ ਐਨ ਪੂਰਾ, ਨਮਾ ਗਿਆ ਧਰਤੀ ਨੂੰ ਹਨਾ। ਤੇ ਇਹ ਮੌਜ ਆ ਇਹਦੀ ਮੁਰਗੇ ਜਿਹਦੀ, ਇਹ ਇਹ ਨਜ਼ਾਰਾ ਵੱਖਰਾ ਹੀ ਆ। ਅੱਜ ਪਹਿਲਾਂ ਦੇ ਲੋ ਮੂੰਗੀ ਤੇ ਸਪਰੇਅ ਕਰੀ ਆ, ਹੁਣ ਨੌ ਕਿੱਲੇ ਇੱਕ ਕਰਿਆ ਏ। ਇਹ ਲੱਗਿਆ ਦਿਲ ਰੋਟੀ ਦੁਪਹਿਰ ਤੋਂ ਬਾਅਦ ਲੱਗਿਆ, ਤੇ ਕਿੰਨੀ ਸਪਰੇਅ ਕਰ ਦੇਣੀ ਆ ਸ਼ਾਮ ਤੱਕ ਇਹਨਾਂ ਨੇ। ਦੋ ਜਾਣੇ ਹੈਗੇ ਹੁੰਦੇ ਆ, ਕਿਉਂਕਿ ਇੱਕ ਜਾਣਾ ਵੱਟ ਗਿਣ ਕੇ ਦੱਸ ਦਿੰਦਾ, ਤੇ ਕਿਉਂਕਿ ਇੱਕ ਵਾਰ ਲੀਹਾਂ ਪੈ ਗਈਆਂ ਮੁੜ ਕੇ ਫਿਰ ਕੋਈ ਦਿੱਕਤ ਨਹੀਂ, ਮੁੜ ਕੇ ਤਾਂ ਫਿਰ ਚੱਲ ਚੱਲੀ ਜਾਣਾ ਕੰਮ ਹਨਾ। ਪਰ ਸਪਰੇਅ ਬਹੁਤ ਵਧੀਆ ਹੁੰਦੀ ਆ, ਕਿਉਂਕਿ ਸਪਰੇਅ ਜਿਹੜੀ ਜਿਹੜੀ ਨਾ ਗੋਭ 'ਚ ਸੁੰਡੀ ਪੈਂਦੀ ਆ ਗੋਭ ਵਾਲੀ, ਉਹ ਬਹੁਤ ਔਖਾ ਕਰਦੀ ਆ। ਇਹ ਇਹਦੇ ਨਾਲ ਨਾ ਗੋਭ 'ਚ ਦਵਾਈ ਪੈਣੀ ਆ, ਪੂਰਾ ਨਜ਼ਾਰੇਦਾਰ ਕੰਮ ਗੋਭ 'ਚ ਦਵਾਈ ਪੈਣ ਦਾ। ਸਪਰੇਅ ਦਾ ਚਾਹੇ ਹਵਾ ਚੱਲਦੀ ਹੋਵੇ ਤਾਂ ਵੀ ਪੂਰੀ ਪ੍ਰੋਪਰ ਸਪਰੇਅ ਹੁੰਦੀ ਆ, ਜਿੰਨੀ ਵਧੀਆ ਇਹ ਸਪਰੇਅ ਸਪਰੇਅ ਕਰਦਾ ਵਾ। ਆਹ ਦੇਖ ਲਓ ਕਿੰਨੀ ਵਧੀਆ ਹੁੰਦੀ ਆਉਂਦੀ ਆ ਸਪਰੇਅ, ਐਨ ਸਾਰੀ ਗੋਭ ਦੇ ਵਿੱਚ ਪੈਂਦੀ ਆ। ਗੁਰਮੇਲ ਬਾਈ ਦਾ ਚੱਲਦਾ ਕਰਾਹ। ਆਹ ਦੇਖ ਲਓ ਆਲੂ ਕਿੱਡਾ ਪਿਆ, ਦੇਖ ਅੱਧੇ ਕਿੱਲੋ ਤੋਂ ਉੱਪਰ ਹੋਊਗਾ, ਐਡਾ ਵੱਡਾ ਆਲੂ, ਨਾਲੇ ਅੱਧਾ ਹੀ ਵੀ। ਇਹਦੀ ਆਵਾਜ਼ ਬੜੀ ਸੋਹਣੀ ਹੈ ਟਰੈਕਟਰ।
ਇੱਕ ਨਾ ਵੀਰ, ਜਿਹੜੇ ਨਾ ਆਪਾਂ ਜਿਵੇਂ ਚਲੋ ਸਾਰੇ ਵੀਰ ਆ ਤਕਰੀਬਨ ਸੋਸ਼ਲ ਮੀਡੀਆ ਵੀ, ਆਪਾਂ ਸਾਰੇ ਵੀਰ ਆ ਸੋਸ਼ਲ ਮੀਡੀਆ ਤੇ ਹਨਾ, ਵੀਡੀਓ ਵੂਡੀਓ ਪਾਉਨੇ ਆ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ। ਇੱਕ ਗੱਲ ਦਾ ਨਾ ਧਿਆਨ ਰੱਖਿਓ, ਮੇਰੇ ਨਾਲ ਹੋ ਰਹੀ ਆ ਘੱਟੋ ਘੱਟ ਹਫਤੇ ਦੋ ਹਫਤੇ ਹੋ ਚੱਲੇ, ਰੋਜ਼ ਹੋ ਰਹੀ ਆ ਇਹ ਗੱਲ ਹਨਾ, ਕਿ ਆਪਾਂ ਨੂੰ ਨਾ ਕੋਈ ਜਿਵੇਂ ਆਪਣੀ ਲੇਬਰ ਵਾਲੇ ਬੰਦੇ ਆ, ਜਿਵੇਂ ਬਿਹਾਰੀ ਲਾ ਲਓ ਜਾਂ ਯੂਪੀ ਤੋਂ ਲਾ ਲਓ, ਇਹੋ ਜਿਹੇ ਹਰਾਮੀ ਬੰਦੇ ਉਹ ਨਾ ਕਾਲ ਕਰਦੇ ਆ ਕਿ ਸਰਦਾਰ ਜੀ ਸਾਡੇ ਕੋਲੇ ਲੇਬਰ ਆ, ਕਿ ਜੇ ਤੁਹਾਨੂੰ ਲੇਬਰ ਚਾਹੀਦੀ ਹੈ ਤਾਂ ਦੱਸੋ, ਅਸੀਂ ਲੈ ਕੇ ਆਉਂਦੇ ਆ। ਉਹ ਇਹੋ ਜਿਹੇ ਬੰਦੇ ਆ, ਉਹ ਕਾਲਾਂ ਕਰਦੇ ਆ ਹਨਾ, ਕਿ ਵੀਰੋ ਉਹਨਾਂ ਦੇ ਨਾ ਝਾਂਸੇ 'ਚ ਨਾ ਆ ਜਾਇਓ, ਕਿ ਕਈ ਵੀਰਾਂ ਕੋਲੇ ਜੇ ਇਹਨਾਂ ਕੋਲੇ ਲੇਬਰ ਨਾ ਹੋਵੇ ਤੇ ਐਵੇਂ ਉਹਨਾਂ ਦੇ ਝਾਂਸੇ 'ਚ ਨਾ ਆ ਜਾਇਓ ਕਿ ਉਹ ਸਾਲੇ ਫਰਾਡ ਕਰਨ ਹੀ ਬੈਠੇ ਆ, ਵੀ ਹਾਂ ਪੈਸੇ ਮੈਂ ਅਸੀਂ ਪਵਾ ਲਾਂਗੇ ਖਾਤੇ 'ਚ। ਇੱਕ ਦਿਨ ਕੀ ਹੋ ਗਿਆ, ਮੈਨੂੰ ਕਹਿੰਦਾ ਸਰਦਾਰ ਜੀ ਅਸੀਂ ਆਉਣ ਲੱਗੇ ਆ ਬਸ। ਮੈਂ ਕਿਹਾ ਆ ਜਾ ਕੋਈ ਗੱਲ ਨਹੀਂ, ਤੇ ਠੀਕ ਆ ਬਸ ਜੀ। ਘੰਟੇ ਬਾਅਦ ਫੇਰ ਫੋਨ ਆ ਗਿਆ, ਕਹਿੰਦਾ ਜੀ ਬਸ ਅਸੀਂ ਚੱਲ ਪਏ, ਸਟੇਸ਼ਨ ਤੇ ਆ। ਮੈਂ ਕਿਹਾ ਚੰਗਾ ਓਕੇ। ਤੇ ਉਸ ਤੋਂ ਬਾਅਦ ਕਹਿੰਦਾ ਜਦੋਂ ਰਾਤ ਨੂੰ ਨੌ ਕੁ ਵਜੇ ਫੇਰ ਫੋਨ ਆ ਗਿਆ, ਸਰਦਾਰ ਜੀ ਅਸੀਂ ਇੱਥੇ ਪਹੁੰਚ ਗਏ। ਮੈਂ ਕਿਹਾ ਠੀਕ ਆ। ਤੇ ਸਵੇਰੇ ਵੀਰੇ ਉਹਦਾ ਸੱਤ ਵਜੇ ਫੇਰ ਫੋਨ ਆ ਗਿਆ, ਜੀ ਅਸੀਂ ਅੰਬਾਲੇ ਆ ਗਏ। ਮੈਂ ਕਿਹਾ ਓਕੇ। ਕਹਿੰਦਾ ਜੀ ਸਰਦਾਰ ਜੀ ਹੁਣ ਨਾ ਮੇਰੇ ਕੋਲੇ ਕਿਰਾਇਆ ਘਟ ਗਿਆ, ਮੈਨੂੰ ਕਿਰਾਇਆ ਪਾ ਦਿਓ ਪੰਜ ਹਜ਼ਾਰ ਰੁਪਈਆ, ਵੀ ਗੂਗਲ ਪੇ ਕਰ ਦਿਓ। ਤੇ ਮੈਂ ਕਿਹਾ ਬੜਾ ਸੱਚ ਸਿਆਣਾ, ਵੀ ਇਹ ਜਿਹਾ ਫੁੱਦੂ ਕਿਸੇ ਹੋਰ ਨੂੰ ਬਣਾ ਲਈ, ਵੀ ਮੈਂ ਤੇਰੀਆਂ ਗੱਲਾਂ ਚ ਆਉਣ ਵਾਲਾ ਨਹੀਂ, ਮੈਨੂੰ ਤਾਂ ਕੱਲ੍ਹ ਦਾ ਹੀ ਪਤਾ ਤੂੰ ਇਹ ਕੁਝ ਕਰਦਾ, ਠੀਕ ਹੈ ਨਾ। ਤੇ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ, ਮੈਂ ਕਿਹਾ ਠੀਕ ਹੈ ਨਾ, ਮੈਨੂੰ ਨਾ ਇਹ ਗੱਲਾਂ ਸਿਖਾ। ਤੇ ਉਦੋਂ ਬਾਅਦ ਦੋ ਦਿਨ ਬਾਅਦ ਫੇਰ ਫੋਨ ਆਇਆ, ਨੰਬਰ ਬਦਲ ਕੇ ਕਿਸੇ ਹੋਰ ਦਾ, ਆਵਾਜ਼ ਵੀ ਬਦਲੀ ਹੋਈ ਸੀ। ਫੇਰ ਫੋਨ ਆਇਆ, ਫੇਰ ਇਹੀ ਗੱਲ ਉਹਨੇ ਕਹੀ, ਜੀ ਮੇਰੇ ਕੋਲੇ ਬੰਦੇ ਆ, ਤੁਹਾਨੂੰ ਲੇਬਰ ਚਾਹੀਦੀ ਹੈ। ਉਹ ਨਾ ਆਹ ਫੇਸਬੁੱਕ ਇੰਸਟਾਗ੍ਰਾਮ ਆਪਾਂ ਰੀਲਾਂ ਪਾਉਂਦੇ ਆ ਖੇਤੀ ਰਿਲੇਟਡ, ਉਹਨਾਂ ਨੂੰ ਪਤਾ ਵੀ ਸੀਜ਼ਨ ਚੱਲਦਾ, ਕਿ ਉਹ ਇਹੀ ਸੀਜ਼ਨ ਦੇ ਮੁਤਾਬਕ ਹੀ ਆਪਦੀਆਂ ਵੀਡੀਓ ਵੀਡੀਓ ਦੇਖੀ ਜਾਂਦੇ ਆ। ਤੇ ਵੀਰੇ ਉਹ ਇਸ ਚੱਕਰ ਦੇ ਵਿੱਚ ਨਾ ਉਹ ਆਪਣੀਆਂ ਵੀਡੀਓ ਵੀਡੀਓ ਦੇਖ ਕੇ ਵੀ ਆਪਣੇ ਕੰਮ ਚੱਲਦੇ ਆ, ਜਿਹੜੇ ਜਿਹੜੇ ਵੀਰ ਦੇ ਵੀ ਕੰਮ ਚੱਲਦੇ ਹੋਣਗੇ ਉਹ ਉਹਨਾਂ ਨੂੰ ਜ਼ਰੂਰ ਫੋਨ ਕਰਦੇ ਆ। ਤੇ ਇਸ ਚੱਕਰ ਦੇ ਵਿੱਚ ਵੀਰੇ ਬਚਾਅ ਰੱਖਿਓ ਆਪਦਾ ਵੀ ਸਾਰੇ ਜਾਣੇ, ਕਿ ਜੇ ਕਿਸੇ ਨੂੰ ਫੋਨ ਆਉਂਦਾ ਕਹਿ ਦਿਓ ਵੀ ਸਾਨੂੰ, ਤੇ ਉਹ ਜਾਣੀ ਕਿ ਫਰਾਡ ਬਣਾਉਣ ਦਾ ਵੀ ਐਵੇਂ ਆਪਾਂ ਲੇਬਰ ਦੀ ਘਾਟ ਦੇ ਵਿੱਚ ਉਹਨਾਂ ਨੂੰ ਫੋਨ ਕਰ ਲਈਏ ਕਿ ਹਾਂ ਵੀ ਸਾਨੂੰ ਲੋੜ ਆ ਲੇਬਰ ਦੀ, ਹਨਾ, ਉਹ ਚੱਕਰ। ਅੱਜ ਟਰਾਲੀਆਂ ਲੋਡ ਹੋਣੀਆਂ ਨੇ, ਉਹ ਬਾਈ ਫੁੱਟੀ ਦਾ ਕਰਤੀ, ਉਹ ਚ ਪਾਤਾ ਸਵਾ ਪੰਜ ਸੌ ਗੱਟੂ, ਇਹ ਚ ਪਊਗਾ ਸਵਾ ਕੁ ਸੱਤ ਸੌ ਦੇ ਨੇੜੇ। ਬਾਰਾਂ ਸੌ ਚੁਤਾਲੀ ਬੈਗ ਜਾਣੇ ਆ ਸਟੋਰ ਕਰੋਡਾ ਆਲੂ ਦੇ, ਕਿਉਂਕਿ ਇਹ ਜੀ ਵਨ ਸੀਗਾ ਨਾ, ਇਹ ਦੁਬਾਰਾ ਇੱਥੇ ਹੀ ਸੀਡ ਲਾਉਣ ਨੂੰ ਲੱਗੂਗਾ, ਐਗਰੋਨੋਮੀ ਸੀਗਾ, ਤਾਂ ਕਰਕੇ ਲੋਡ ਲੱਗਿਆ ਬੰਦੇ ਕਰਨ।
ਪਾ ਦੇ ਪਾ ਦੇ ਰੱਸਾ ਕੇਰਾਂ ਇਹਨੂੰ, ਉਹ ਨੱਬੇ ਦਾ ਟਰੈਕਟਰ ਪਾ ਦਿਓ, ਠੀਕ ਆ? ਉਥੇ ਉਹ ਟਰਾਲੀ ਚੱਲ ਜਾਣੀ ਆ, ਜਾਨੂੰ ਉਹ ਕੱਢ ਦਾਂਗੇ ਉੱਥੇ। ਟਰੈਕਟਰ ਕੋਈ ਵਿਹਲੇ ਹੀ ਨਹੀਂ ਹੁੰਦੇ ਖੇਤਾਂ 'ਚੋਂ ਆਲੂ ਲਿਆਉਣ ਨੂੰ। ਹੁਣ ਲੋਡ ਹੋ ਜਾਊਗੀ, ਫਿਰ ਟਰੈਕਟਰ ਪੈਣਗੇ। ਕੱਲ ਨੂੰ ਸਾਰੀ ਦਿਹਾੜੀ ਸਟੋਰ 'ਚ ਲੱਗੂ।